ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੂਮਨ ਡੇ ਤੇ ਹਜ਼ਾਰਾਂ ਦੀ ਗਿਣਤੀ 'ਚ ਸਾਡੀਆਂ ਮਾਵਾਂ ਭੈਣਾਂ ਸ਼ੰਭੂ ਬਾਰਡਰ ਤੇ ਆਈਆਂ ਨੇ ਤੇ ਇਸ ਜੰਗ 'ਚ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀਆਂ ਨੇ। ਸਰਕਾਰਾਂ ਨੂੰ ਦਿਖਾਇਆ ਤੇ ਇਹ ਜੰਗ ਕਦੀ ਅਸੀਂ ਹਾਰ ਨਹੀਂ ਸਕਦੇ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ।
ਸਤਿ ਸ੍ਰੀ ਅਕਾਲ ਜੀ। ਮੋਦੀ ਵਹਿਮ ਕੱਢੇ।
ਤੇ ਅੱਗੇ ਅੱਗੇ ਸੰਘਰਸ਼ ਨੂੰ ਇਹ ਬਹੁਤ ਲੰਬਾ ਚੱਲਣਾ ਬੀਬੀਆਂ ਭੈਣੋ, ਐਕਣੇ ਜੁੜੇ ਰਹੋ ਤੇ ਵੱਧ ਤੋਂ ਵੱਧ, ਕਿਉਂਕਿ ਚੁੱਲ੍ਹੇ ਦਾ ਤਾਂ ਬੀਬੀਆਂ ਨੂੰ ਪਤਾ ਹੁੰਦਾ ਵੀ ਚੁੱਲ੍ਹਾ ਕਿਵੇਂ ਚਲਾਈਦਾ।
ਸਤਿ ਸ੍ਰੀ ਅਕਾਲ ਜੀ। ਇਹ ਜੰਗ ਨਹੀਂ ਕਦੀ ਅਸੀਂ ਹਾਰ ਸਕਦੇ।
ਘਰ ਦਾ ਚੁੱਲ੍ਹਾ, ਜਦੋਂ ਉਹੀ ਆਲੂ ਆਪਾਂ ਵੇਚਣ ਜਾਂਦੇ ਹਾਂ ਸੱਤ ਰੁਪਏ ਕਿਲੋ, ਦਸ ਦਿਨਾਂ ਬਾਅਦ ਉਹੀ ਆਲੂ ਜਦੋਂ ਖਰੀਦਣ ਜਾਂਦੇ ਹਾਂ ਤਾਂ ਵੀਹ ਰੁਪਏ ਕਿਲੋ। ਇਹ ਲੜਾਈ ਦਾ ਆਪਾਂ ਨੇ ਆਪਣੇ ਤੱਕ ਸੀਮਿਤ ਨਹੀਂ।
ਨੀ ਕਮਾ, ਤੂੰ ਮਨ ਜਾ ਚੰਦਰੀਏ ਦਿਲਗੇ ਨੀ, ਕਿਉਂ ਬੈਠੀ ਨੀਵੀਆਂ ਪਾ। ਤੇਰੀ ਝਾਂਜਰ ਲਿਆਏ ਕਢਾ ਕੇ ਨੀ, ਚੱਲ ਖੁਸ਼ੀਆਂ ਨਾਲ ਹੰਢਾ। ਜੇ ਝਾਂਜਰ ਨਹੀਂ ਪਸੰਦ ਸਾਥੋਂ ਚੰਨਣ ਹਾਰ ਕਢਾ। ਤੂੰ ਮਨ ਜਾ ਚੰਦਰੀਏ ਦਿਲਗੇ ਨੀ, ਕਿਉਂ ਬੈਠੀ ਨੀਵੀਆਂ ਪਾ। ਵੈਣ ਕਰ ਕਰ ਰੋਵੇਂ ਨੀ, ਤੇਰੇ ਸ਼ੱਕ ਦਿਆਂ ਦੇ ਲਾ। ਤੂੰ ਮਨ ਜਾ ਚੰਦਰੀਏ ਦਿਲਗੇ ਨੀ, ਕਿਉਂ ਬੈਠੀ ਨੀਵੀਆਂ ਪਾ। ਅਸੀਂ ਆਪਣੇ ਘਰਾਂ ਦੀਆਂ ਰਾਣੀਆਂ, ਸਾਨੂੰ ਛੜਕ ਤੇ ਦਿੱਤਾ ਬਾ। ਤੂੰ ਮਨ ਜਾ ਚੰਦਰੀਏ ਦਿਲਗੇ ਨੀ, ਕਿਉਂ ਬੈਠੀ ਨੀਵੀਆਂ ਪਾ। ਤੇਰੇ ਪੰਜ ਸੱਤ ਬਣੇ ਵਿਚੋਲੇ ਨੀ, ਜਿਨ੍ਹਾਂ ਦਿੱਤੇ ਦਸਤਖਤ ਲਾ। ਤੇਰੇ ਪੰਜ ਸੱਤ ਬਣੇ ਵਿਚੋਲੇ ਨੀ, ਜਿਨ੍ਹਾਂ ਦਿੱਤੇ ਦਸਤਖਤ ਲਾ। ਤੇਰਾ ਮਾਮਾ ਆਸ਼ਿਕ ਮੋਦੀ ਨੀ, ਇਹਨੂੰ ਪਿਆਰ ਦੇ ਨਾਲ ਸਮਝਾ। ਜੇ ਤੇਥੋਂ ਇਹ ਨਹੀਂ ਸਮਝਦਾ, ਦਿਲ ਦੀ ਬਾਤ ਸੁਣਾ। ਅਸੀਂ ਸਿੱਖ ਆਂ ਗੁਰੂ ਗੋਬਿੰਦ ਸਿੰਘ ਦੇ ਤਖਤ ਦਿਆਂ ਦੇ ਹਲਾ। ਤੂੰ ਮਨ ਜਾ ਚੰਦਰੀਏ ਦਿਲਗੇ ਨੀ, ਕਿਉਂ ਬੈਠੀ ਨੀਵੀਆਂ ਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੂਮਨ ਡੇ ਤੇ ਹਜ਼ਾਰਾਂ ਦੀ ਗਿਣਤੀ 'ਚ ਸਾਡੀਆਂ ਮਾਵਾਂ ਭੈਣਾਂ ਸ਼ੰਭੂ ਬਾਰਡਰ ਤੇ ਆਈਆਂ ਨੇ ਤੇ ਇਸ ਜੰਗ 'ਚ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀਆਂ ਨੇ। ਸਰਕਾਰਾਂ ਨੂੰ ਦਿਖਾਇਆ ਤੇ ਇਹ ਜੰਗ ਕਦੀ ਅਸੀਂ ਹਾਰ ਨਹੀਂ ਸਕਦੇ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ।
ਸਤਿ ਸ੍ਰੀ ਅਕਾਲ ਜੀ। ਮੋਦੀ ਵਹਿਮ ਕੱਢੇ।
ਤੇ ਅੱਗੇ ਅੱਗੇ ਸੰਘਰਸ਼ ਨੂੰ ਇਹ ਬਹੁਤ ਲੰਬਾ ਚੱਲਣਾ ਬੀਬੀਆਂ ਭੈਣੋ, ਐਕਣੇ ਜੁੜੇ ਰਹੋ ਤੇ ਵੱਧ ਤੋਂ ਵੱਧ, ਕਿਉਂਕਿ ਚੁੱਲ੍ਹੇ ਦਾ ਤਾਂ ਬੀਬੀਆਂ ਨੂੰ ਪਤਾ ਹੁੰਦਾ ਵੀ ਚੁੱਲ੍ਹਾ ਕਿਵੇਂ ਚਲਾਈਦਾ।
ਸਤਿ ਸ੍ਰੀ ਅਕਾਲ ਜੀ। ਇਹ ਜੰਗ ਨਹੀਂ ਕਦੀ ਅਸੀਂ ਹਾਰ ਸਕਦੇ।
ਘਰ ਦਾ ਚੁੱਲ੍ਹਾ, ਜਦੋਂ ਉਹੀ ਆਲੂ ਆਪਾਂ ਵੇਚਣ ਜਾਂਦੇ ਹਾਂ ਸੱਤ ਰੁਪਏ ਕਿਲੋ, ਦਸ ਦਿਨਾਂ ਬਾਅਦ ਉਹੀ ਆਲੂ ਜਦੋਂ ਖਰੀਦਣ ਜਾਂਦੇ ਹਾਂ ਤਾਂ ਵੀਹ ਰੁਪਏ ਕਿਲੋ। ਇਹ ਲੜਾਈ ਦਾ ਆਪਾਂ ਨੇ ਆਪਣੇ ਤੱਕ ਸੀਮਿਤ ਨਹੀਂ।
ਨੀ ਕਮਾ, ਤੂੰ ਮਨ ਜਾ ਚੰਦਰੀਏ ਦਿਲਗੇ ਨੀ, ਕਿਉਂ ਬੈਠੀ ਨੀਵੀਆਂ ਪਾ। ਤੇਰੀ ਝਾਂਜਰ ਲਿਆਏ ਕਢਾ ਕੇ ਨੀ, ਚੱਲ ਖੁਸ਼ੀਆਂ ਨਾਲ ਹੰਢਾ। ਜੇ ਝਾਂਜਰ ਨਹੀਂ ਪਸੰਦ ਸਾਥੋਂ ਚੰਨਣ ਹਾਰ ਕਢਾ। ਤੂੰ ਮਨ ਜਾ ਚੰਦਰੀਏ ਦਿਲਗੇ ਨੀ, ਕਿਉਂ ਬੈਠੀ ਨੀਵੀਆਂ ਪਾ। ਵੈਣ ਕਰ ਕਰ ਰੋਵੇਂ ਨੀ, ਤੇਰੇ ਸ਼ੱਕ ਦਿਆਂ ਦੇ ਲਾ। ਤੂੰ ਮਨ ਜਾ ਚੰਦਰੀਏ ਦਿਲਗੇ ਨੀ, ਕਿਉਂ ਬੈਠੀ ਨੀਵੀਆਂ ਪਾ। ਅਸੀਂ ਆਪਣੇ ਘਰਾਂ ਦੀਆਂ ਰਾਣੀਆਂ, ਸਾਨੂੰ ਛੜਕ ਤੇ ਦਿੱਤਾ ਬਾ। ਤੂੰ ਮਨ ਜਾ ਚੰਦਰੀਏ ਦਿੱਲੀਏ ਨੀ, ਕਿਉਂ ਬੈਠੀ ਨੀਵੀਆਂ ਪਾ। ਤੇਰੇ ਪੰਜ ਸੱਤ ਬਣੇ ਵਿਚੋਲੇ ਨੀ, ਜਿਨ੍ਹਾਂ ਦਿੱਤੇ ਦਸਖਤ ਲਾ। ਤੇਰੇ ਪੰਜ ਸੱਤ ਬਣੇ ਵਿਚੋਲੇ ਨੀ, ਜਿਨ੍ਹਾਂ ਦਿੱਤੇ ਦਸਖਤ ਲਾ। ਤੇਰਾ ਮਾਮਾ ਆਸ਼ਿਕ ਮੋਦੀ ਨੀ, ਇਹਨੂੰ ਪਿਆਰ ਦੇ ਨਾਲ ਸਮਝਾ। ਜੇ ਤੇਥੋਂ ਇਹ ਨਹੀਂ ਸਮਝਦਾ, ਦਿਲ ਦੀ ਬਾਤ ਸੁਣਾ। ਅਸੀਂ ਸਿੱਖਾਂ ਗੁਰੂ ਗੋਬਿੰਦ ਸਿੰਘ ਦੇ ਤਖਤ ਦਿਆਂ ਦੇ ਹਲਾ। ਤੂੰ ਮਰ ਜਾ ਚੰਦਰੀਏ ਦਿੱਲੀਏ ਨੀ, ਕਿਉਂ ਬੈਠੀ ਨੀਵੀਆਂ ਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।